ਸੜਕਾਂ ਦੇ ਉੱਤੇ ਬੜੂੜੇ ਹਾਦਸੇ ਹੋ ਰਹੇ ਨੇ ਤੇਜ਼ ਰਫਤਾਰੀ ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਇਸ ਵੇਲੇ ਦੀ ਕਬੱਡੀ ਖਬਰ ਤੁਹਾਨੂੰ ਸੁਖਾਣ ਜਾ ਰਿਹਾ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਇੱਕ ਟਰੱਕ ਤੇ ਕਾਰ ਦੀ ਜਿਹੜੀ ਆਮੋ ਸਾਹਮਣੇ ਟੱਕਰ ਹੋਈ ਹੈ ਜਿਸ ਦੇ ਵਿੱਚ ਕਾਰ ਚਾਲਕ ਦੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਮੌਤ ਹੋ ਗਈ ਹੈ ਹਾਦਸਾ ਇੰਨਾ ਭਿਆਨਕ ਸੀ ਦੱਸਿਆ ਜਾ ਰਿਹਾ ਹੈ ਕਾਰ ਚਾਲਕ ਦਾ ਤੜ ਤੋਂ ਸਿਰ ਅਲੱਗ ਹੋ ਗਿਆ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਉਂਕਿ ਭਾਵੇਂ ਪੁਲਿਸ ਦਾਅਵੇ ਕਰ ਰਹੀ ਹੈ ਕਿ ਰੋਡਾਂ ਦੇ ਉੱਤੇ ਲਗਾਤਾਰ ਪੁਲਿਸ ਹਾਦਸੇ ਰੋਕਣ ਵਾਸਤੇ ਪੂਤਾ ਇਤਿਜਾਮ ਕਰ ਰਹੀ ਹੈ ਓਵਰ ਸਪੀਡ ਦੇ ਨਾਕੇ ਲਗਾ ਰਹੀ ਹੈ ਪਰ ਅਜੇ ਵੀ ਕਿਤੇ ਨਾ ਕਿਤੇ ਰੋਡਾਂ ਦੇ ਉੱਤੇ ਤੇਜ਼ ਰਫਤਾਰੀ ਕਾਰਨ ਇਹ ਹਾਦਸੇ ਵਾਪਰ ਰਹੇ ਨੇ ਜਿਸ ਨੂੰ ਲੈ ਕੇ ਮੌਕੇ ਤੇ ਰਾਹਗੀਰਾਂ ਨੇ ਉਸ ਕਾਰ ਚਾਲਕ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤਾਂ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੀਆਂ ਜਿੱਥੇ ਕਿ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਕਿੰਨਾ ਭਿਆਨਕ ਹਾਦਸਾ ਜਿਹੜਾ ਉਹਨਾਂ ਨੇ ਆਪਣੇ ਅੱਖਾਂ ਨਾਲ ਵੇਖਿਆ ਕਿਵੇਂ ਜਿਹੜਾ 9 ਚਬਾਨ ਦੱਸ ਜਿਹੜਾ ਸੀਰੇ ਟਰ ਤੋਂ ਲੱਗ ਹੋ ਗਿਆ ਪੁਲਿਸ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਤਰਨਤਾਰਨ ਇਲਾਕੇ ਦਾ ਇਹ ਰਹਿਣ ਵਾਲਾ ਨੌਜਵਾਨ ਸੀ ਜੋ ਕਿ ਆਜਾਤਰ ਜਿਹੜੇ ਉਥੋਂ ਦੇ ਲੋਕ ਨੇ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਹੈਗੀ ਤੇਜ ਦਫਤਰ ਸੀ ਗੱਡੀ ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਪੰਮਕੀ ਸੀਐਮ ਭਗਵਾਨ ਜੀ ਤਮਾਨ ਵੱਲੋਂ ਇੱਕ ਨਵੀਂ ਫੋਰਸ ਜਿਹੜੀ ਬਣਾਈ ਗਈ ਹੈ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਪਰ ਉਸ ਦੇ ਬਾਵਜੂਦ ਵੀ ਅਜੇ ਵੀ ਕਈ ਨਾ ਕਿਤੇ ਨਾ ਕਿਤੇ ਵੱਡੇ ਹਾਦਸੇ ਵਾਪਰ ਰਹੇ ਨੇ ਜਿਨ੍ਹਾਂ ਦੇ ਕਾਰਨ ਕਈ ਲੋਕਾਂ ਦੀਆਂ ਰੋਡਾਂ ਦੇ ਉੱਤੇ ਮੌਤਾਂ ਹੋ ਰਹੀਆਂ ਨੇ ਤੁਸੀਂ ਵੀ ਸੁਣੋਏ ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਰਿਹਾ ਸਾਂ ਤੇ ਮੈਂ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਆ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਗੱਡੀ ਵਾਲਾ ਵੀਰ ਇਧਰੋਂ ਆਉਂ ਰਿਹਾ ਸੀ ਤੇ ਉਧਰੋਂ ਟਰੱਕ ਵਾਲਾ ਆਉਂ ਰਿਹਾ ਸੀ ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ ਕਿਉਂਕਿ ਗੱਡੀ ਵਾਲਾ ਵੀ ਥੋੜਾ ਕ ਤੇਜ਼ ਹੀ ਤੇ ਤਦ ਕਰਕੇ ਉਹ ਵੀ ਦੀ ਡੈਥ ਹੋ ਗਈ ਆ ਤੁਹਾਡੇ ਸਾਹਮਣੇ ਐਕਸੀਡੈਂਟ ਨਹੀਂ ਮੈਂ ਥੋੜਾ ਥੋੜਾ ਪਿੱਛੇ ਜਾਂ ਜ਼ਿਆਦਾ ਅੱਛਾ ਜੀ ਹਾਂਜੀ ਫਿਰ ਐਕਸੀਡੈਂਟ ਹੋ ਗਈ ਸੀ ਜਦੋਂ ਤੁਸੀਂ ਦੇਖਿਆ ਹਾਂਜੀ ਵੀਰ ਜੀ ਉਦੋਂ ਤਾਂ ਮੌਤ ਹੋ ਗਈ ਸੀ ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਉਹ ਕਿਤੇ ਮੌਕੇ ਤੇ ਪੁਲਸਰਸ਼ੰਤ ਬੱਲੇ ਗੱਲ ਨਹੀਂ ਨਹੀਂ ਪਾਜੀ ਪੁਲਸ ਤੇ ਉਹ ਪਾਜੀ ਅੱਧੇ ਘੰਟੇ ਬਾਅਦ ਪੁਲਸ ਆਈ ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਤੋਂ ਤਾਈ ਵੀ ਮੇਰੀ ਵੀਡੀਓ ਜਾਂਦੀ ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਦੇ ਵੱਡੇ ਵੱਡੇ ਕਰ ਲੈਨੇ ਆ ਤੇ ਪਰ ਵਾਦੇਆਂ ਤੇ ਜਰੂਰ ਕਿਉਂਕਿ ਚੱਲਿਆ ਕਰੀਏ ਮਲੂ ਖਰੇ ਹੋ ਇਹ ਵਾਦੇਆਂ ਤੇ ਕਿਉਂਕਿ ਝੂਠੇ ਦਲਾਸੇ ਜਿਹੜੇ ਦੇਣੇ ਤੇ ਝੂਠੇ ਦਲਾਸੇ ਦੇ ਕੇ ਵੋਟਾਂ ਲੈਣੀਆਂ ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ ਕਿਉਂਕਿ ਤੁਹਾਡਾ ਫਰਜ ਉਦਨ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ-ਦੁਆਲੇ ਗੱਡੀਆਂ ਘਮੋਨਾ ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ ਮੰਨ ਲਓ ਅੱਜ ਕਿੱਥੇ ਅੱਧੇ ਘੰਟੇ ਬਾਦਾਂ ਪ੍ਰਸ਼ਾਸਨ ਆਇਆ ਵਾ ਪ੍ਰਸ਼ਾਸਨ ਨੇ ਵੀ ਕੀ ਕੀਤਾ ਇੱਥੇ ਵੀਰ ਨੌਜਵਾਨ ਆ ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ ਥੋੜਾ ਕ ਖਰੇ ਉੱਤਰਿਆ ਕਰੋ ਕਿਉਂਕਿ ਝੂਠੇ ਸੰਤਨ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ ਕਿੱਦਾਂ ਵੱਡਾ ਹਾਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ ਨਹੀਂ ਲੱਗਦਾ ਕਿ ਐਕਸੀਡੈਂਟ ਤੇਜ ਗਤੀ ਦਾ ਪਰ ਨਹੀਂ ਨਹੀਂ ਬਾਈ ਜੀ ਰੋਡ ਜਿਆਦਾ ਬਦਲ ਦੇਣਾ ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ ਕਿਉਂਕਿ ਕਿੰਨਾ ਮਨ ਲੋ ਕਿੰਨੀਆਂ ਗੱਡੀਆਂ ਨਿਕਲਦੀਆਂ ਕਿੰਨੀਆਂ ਜਾਂਦੀਆਂ ਮਨ ਲੋ ਛੋਟਾ ਯਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ ਤੇ ਕੀ ਗੱਲ ਇੱਥੇ ਨਹੀਂ ਪਤਾ ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ ਉਹ ਵੀ ਤਾਂ ਕਿਸਦਾ ਬੇਟਾ ਸੀ ਨਾ ਆਪਣੇ ਆਪ ਨੂੰ ਤੇ ਉਹ ਬੜਾ ਕਹਿਂਦਾ ਮੈਂ ਸੀਐਮ ਆ ਜੋ ਵੀ ਦਾਣਾ ਚਾਹੂਗੀ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਮੈਂ ਤਾਂ ਅੱਜ ਕੱਲ੍ਹ ਦੇਖਿਆ ਗਿਆ ਗੱਡੀ ਤੇਜ਼ ਕਰਨ ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮੇਰੇ ਭਰਾਵਾ ਐਡੀ ਜੋਨ ਨਾਲ ਨਾ ਆਇਆ ਕਰੋ ਕਿਉਂਕਿ 10 ਮਿੰਟ ਕਰੋ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ ਹੁਣ ਚਲੋ ਚਾਹੇ ਟਰੱਕ ਵਾਲੇ ਦੀ ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ ਚਾਹੇ ਉਹ ਵੀਰ ਦੀ ਲਾ ਲਓ ਹੁਣ ਹਾਸਾ ਤੇ ਹੋ ਗਿਆ ਜਾਨ ਚਲ ਗਈ ਓਕੇ ਤੇ ਆਏ ਆ ਅਜੇ ਕਾਰਵਾਈ ਚੱਲ ਰਹੀ ਹੈ ਹਾਂ ਜੀ ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਮਰੇ ਐਕਸੀਡੈਂਟ ਹੋਇਆ ਤੇਜ਼ ਤਾਂ ਲੱਗਦਾ ਜੀ ਹਾਂ ਸਰ ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਦੇ ਕਾਰ ਡਰਾਈਵਰ ਤੇ ਪੌਣੇ ਨਾਲੋਂ ਅਲੱਗ ਹੋ ਗਈ ਘਾੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਪਰ ਫੈਮਿਲੀ ਮੈਂਬਰ ਪਹੁੰਚੇ ਨਹੀਂ ਅਜੇ ਨਹੀਂ ਆ ਰਹੇ ਆ ਦੇਖਾ ਟਰੱਕ ਡਰਾਈਵਰ ਤੇ ਟਰੱਕ ਡਰਾਈਵਰ ਤਾਂ ਪਕਦਾ ਵੀ ਕਾਫੀ ਨੁਕਸਾਨ ਆ ਅਗਲੇ ਪਹੀਏ ਦੋਨੇ ਲੱਤ ਗਿਆ ਜੀ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ ਹਰਾਸਤ ਤੇ ਟਰੱਕ ਡਰਾਈਵਰ ਜਾਂ ਕਿੱਦਾਂ ਨਹੀਂ ਮੌਕੇ ਤੇ ਭੱਜ ਗਿਆ ਛੱਡ ਗਿਆ ਕੋਈ ਪਹਿਚਾਨ ਹੋਈ ਆ ਜੀ ਕਾਰ ਡਰਾਈਵਰ ਦੀ ਇੱਕ ਕਾਰ ਵਾਲੇ ਦੀ ਪਛਾਣ ਹੋ ਗਈ ਆ ਕੀ ਨਾਮ ਹੈ ਉਹਨਾਂ ਦਾ ਜੀ ਕਿੱਥੋਂ ਦੇ ਰਹਿਣ ਵਾਲੇ ਨਹੀਂ ਅਜੀ ਨਹੀਂ ਇਹ ਵਾਜੀ ਸਾਬਪ੍ਰੀਤ ਸਿੰਘ ਪਾਪਨਾਮ ਹੈਗਾ ਜੀ ਰਵਿੰਦਰ ਸਿੰਘ ਤੇ ਵਾਸੀ ਸੁਲਤਾਨਵਿੰਡ ਰੋਡ ਅਜੀਤ ਨਗਰ ਹਾਊਸ ਨੰਬਰ 4 ਵਿਚਾਰ ਕੀ ਹੈ ਜੀ ਦੁਆਗਾ ਜੀ ਸਾਹਿਬ ਪ੍ਰੀਤ ਸਿੰਘ ਜੀ son of ਰਵਿੰਦਰ ਸਿੰਘ ਵਾਸੀ ਮਕਾਨ ਨੰਬਰ 54 ਅਜੀਤ ਨਗਰ ਸੁਲਤਾਨਵੰਦ ਰੋਡ ਅੰਮ੍ਰਿਤਸਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੀ ਕਾਰਵਾਈ ਅਜੇ ਤਾਂ ਮੌਕੇ ਤੇ ਪਹੁੰਚੀ ਆ ਜੀ ਫੋਟੋਗ੍ਰਾਫੀ ਕਰ ਲਈ ਹੈ ਗੱਡੀਆਂ ਪਾਸੇ ਕਰਾ ਰਹੇ ਆ ਬਾਡੀ ਕਾਰ ਦੇ ਵਿੱਚ ਫਸੀ ਪਈ ਪੂਰੀ ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ ਸਰ ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ ਜਗ੍ਹਾ ਤਾਂ ਇਹ ਜਗਾ ਹੈਗੀ ਆ ਜੀ ਬਾਬਾ ਨੋ ਸਿੰਘ ਦੀ ਸਮਾਦ ਤੋਂ ਥੋੜਾ ਅੱਗੇ ਆ ਅਗਰਵਾਲੀ ਪਿੰਡ ਦਾ ਰਕਬਾ ਹੈਗਾ ਠੀਕ ਹੈ ਤੁਸੀਂ ਸੁਣਿਆ ਕਿ ਕਿਵੇਂ ਜਿਹੜੇ ਉੱਥੋਂ ਦੇ ਰਾਹਗੀਰ ਨੇ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਹੋਇਆ ਤਾਂ ਅਪੀਲ ਕਰਦੇ ਆ ਜਿੰਨੇ ਪੰਜਾਬ ਦੇ ਲੋਕ ਰਹਿਣ ਵਾਲੇ ਨੇ ਕਿ ਕਦੇ ਵੀ ਰੋਡ ਦੇ ਉੱਤੇ ਤੁਸੀਂ ਚੱਲਣਾ ਆਪਣੀ ਸੁਰੱਖਿਆ ਵੀ ਕਰਨੀ ਹੈ ਦੂਜੇ ਦੀ ਵੀ ਕਰਨੀ ਹੈ ਕਿਉਂਕਿ ਰੋਜ਼ਾਨਾ ਜਿਹੜੀ ਟ੍ਰੈਫਿਕ ਵਧ ਰਹੀ ਹੈ ਆਵਾਜ਼ਾਂ ਵੀ ਵਧ ਰਹੀ ਹੈ ਜਿਸ ਨੂੰ ਲੈ ਕੇ ਸੜਕਾਂ 'ਤੇ ਆਸੇ ਵਰਤਦੇ ਨੇ ਨੌਜਵਾਨ ਮੁੰਡੇ ਜਿਹੜੇ ਨੇ ਉਹਨਾਂ ਨੇ ਵੀ ਅਪੀਲ ਹੈ ਕਿ ਆਪਣੀਆਂ ਜਿਹੜੀਆਂ ਗੱਡੀਆਂ ਨੇ ਭਾਵੇਂ ਬਾਈਕ ਹੈ ਭਾਵੇਂ ਕੋਈ ਗੱਡੀ ਹੈ ਉਸ ਦੀ ਸਪੀਡ ਲਿਮਟ ਨਾਲ ਰੱਖੀ ਜਾਵੇ ਜੋ ਪੁਲਿਸ ਵੱਲੋਂ ਰੋੜਾ ਦੇ ਉੱਤੇ ਲਿਖ ਕੇ ਲਾਈ ਹੋਈ ਹੈ ਕਿਉਂਕਿ ਅੱਜ ਕੱਲ ਨਵੀਆਂ ਗੱਟੀਆਂ ਨੇ ਜੋ ਕਿ ਸੌਦੀ ਸਪੀਡ ਦੇ ਉੱਤੇ ਪਤਾ ਹੀ ਨਹੀਂ ਲੱਗਦਾ ਕਿ ਸੌਦੀ ਸਪੀਡ ਦੇ ਉੱਤੇ ਗੱਡੀ ਜਾ ਰਹੀ ਹੈ ਜਿਸ ਨੂੰ ਲੈ ਕੇ ਇਹ ਹਾਦਸਾ ਵਾਪਰਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਵੀ ਉਮੀਦ ਕਰਦੇ ਹਾਂ ਕਿ ਐਦਾਂ ਦਾ ਹਾਦਸਾ ਮੁੜ ਕੋਈ ਵਾਪਰੇ ਨਾ ਦੂਜਾ ਬਤਵਤ ਬਤ ਵੀਡੀਓ ਨੂੰ ਸ਼ੇਅਰ ਕਰੋ ਜਦੇ ਨਾਲ ਕਿ ਤੁਹਾਡਾ ਵੀ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਇਸ ਹਾਦਸੇ ਦਾ ਸ਼ਿਕਾਰ ਨਾ ਹੋਵੇ ਤੁਹਾਨੂੰ ਕਹਿੰਦਾ ਮੈਂ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਦੇ ਪੰਜਾਬ ਦੇ ਵਿੱਚ ਰੋਜ਼ਾਨਾ ਸੜਕਾਂ ਦੇ ਉੱਤੇ ਬੜੂੜੇ ਹਾਦਸੇ ਹੋ ਰਹੇ ਨੇ ਤੇਜ਼ ਰਫਤਾਰੀ ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਇਸ ਬਾਰੇ ਦੀ ਇੱਕ ਵੱਡੀ ਖਬਰ ਤੁਹਾਨੂੰ ਸੁਖਾਣ ਜਾ ਰਿਹਾ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਇੱਕ ਟਰੱਕ ਤੇ ਕਾਰ ਦੀ ਜਿਹੜੀ ਆਮੋ ਸਾਹਮਣੇ ਟੱਕਰ ਹੋਈ ਹੈ ਜਿਸ ਦੇ ਵਿੱਚ ਕਾਰ ਚਾਲਕ ਦੀ ਮੌਕੇ ਤੇ ਦੱਸਿਆ ਜਾ ਰਿਹਾ ਮੌਤ ਹੋ ਗਈ ਹੈ ਹਾਦਸਾ ਇੰਨਾ ਭਿਆਨਕ ਸੀ ਦੱਸਿਆ ਜਾ ਰਿਹਾ ਹੈ ਕਾਰ ਚਾਲਕ ਦਾ ਧੜ ਤੋਂ ਸਿਰ ਅਲੱਗ ਹੋ ਗਿਆ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਉਂਕਿ ਪਾਵੇਂ ਪੁਲਿਸ ਦਾਅਵੇ ਕਰ ਰਹੀ ਹੈ ਕਿ ਰੋਡਾਂ ਦੇ ਉੱਤੇ ਲਗਾਤਾਰ ਪੁਲਿਸ ਹਾਦਸੇ ਰੋਕਣ ਵਾਸਤੇ ਪੂਤਾ ਇਤਤਜਾਮ ਕਰ ਰਹੀ ਹੈ ਓਵਰ ਸਪੀਡ ਦੇ ਨਾਕੇ ਲਗਾ ਰਹੀ ਹੈ ਪਰ ਅਜੇ ਵੀ ਕਿਤੇ ਨਾ ਕਿਤੇ ਰੋਡਾਂ ਦੇ ਉੱਤੇ ਤੇਜ਼ ਰਫਤਾਰੀ ਕਾਰਨ ਇਹ ਹਾਦਸੇ ਵਾਪਰ ਰਹੇ ਨੇ ਜਿਸ ਨੂੰ ਲੈ ਕੇ ਮੌਕੇ ਤੇ ਰਾਹਗੀਰਾਂ ਨੇ ਉਸ ਕਾਰ ਚਾਲਕ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤਾਂ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਤਸਵੀਰਾਂ ਦਿਖਾਉਣ ਜਾਣੀ ਹੈ ਜਿੱਥੇ ਕਿ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਕਿੰਨਾ ਭਿਆਨਕ ਹਾਦਸਾ ਜਿਹੜਾ ਉਹਨਾਂ ਨੇ ਆਪਣੀ ਅੱਖਾਂ ਨਾਲ ਵੇਖਿਆ ਕਿ ਮੇ ਜਿਹੜਾ ਨੌਜਵਾਨ ਦਸ ਜਿਹੜਾ ਸਿਰ ਟੜ ਤੋਂ ਲੱਗ ਹੋ ਗਿਆ ਪੁਲਿਸ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਤਰਨਤਾਰਨ ਇਲਾਕੇ ਦਾ ਇਹ ਰਹਿਣ ਵਾਲਾ ਨੌਜਵਾਨ ਸੀ ਜੋ ਕਿ ਆਜਾਤਰ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਹੈਗੀ ਤੇਜ਼ ਰਫਤਾਰ ਸੀ ਗੱਡੀ ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਪੰਮਕੀ ਸੀਐਮ ਭਗਵਾਨ ਤਮਾਨ ਵੱਲੋਂ ਇੱਕ ਨਵੀਂ ਫੋਰਸ ਜਿਹੜੀ ਬਣਾਈ ਗਈ ਹੈ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਪਰ ਉਸ ਦੇ ਬਾਵਜੂਦ ਵੀ ਅਜੇ ਵੀ ਕਈ ਨਾ ਕਿਤੇ ਨਾ ਕਿਤੇ ਵੱਡੇ ਹਾਦਸੇ ਵਾਪਰ ਰਹੇ ਨੇ ਜਿਨ੍ਹਾਂ ਦੇ ਕਾਰਨ ਕਈ ਲੋਕਾਂ ਦੀਆਂ ਰੋਡਾਂ ਦੇ ਉੱਤੇ ਮੌਤਾਂ ਹੋ ਰਹੀਆਂ ਨੇ ਤੁਸੀਂ ਵੀ ਸੁਣੋਏ ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਰਿਹਾ ਸਾਂ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਆ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਗੱਡੀ ਆਲਾ ਵੀਰ ਇਧਰੋਂ ਆਉਂਦਿਆ ਸੀ ਤੇ ਉਧਰੋਂ ਟਰੱਕ ਵਾਲਾ ਆਉਂਦਿਆ ਸੀ ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ ਕਿਉਂਕਿ ਗੱਡੀ ਵਾਲਾ ਵੀ ਥੋੜਾ ਕ ਤੇਜ਼ ਹੀ ਤੇ ਤਦ ਕਰਕੇ ਉਹ ਵੀ ਦੀ ਡੈਥ ਹੋ ਗਈ ਹੈ ਤੁਹਾਡੇ ਸਾਹਮਣੇ ਐਕਸੀਡੈਂਟ ਹੋ ਗਿਆ ਨਹੀਂ ਮੈਂ ਥੋੜਾ ਥੋੜਾ ਪਿਛੇ ਜਾਂਦਾ ਅੱਛਾ ਜੀ ਹਾਂਜੀ ਫਿਰ ਐਕਸੀਡੈਂਟ ਹਾਂਜੀ ਵੀਰ ਜੀ ਉਦੋਂ ਤਾਂ ਮੌਤ ਹੋ ਗਈ ਸੀ ਉਦੋਂ ਕਾਫੀ ਜਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਦੇ ਦੋਂ ਉਹ ਦੇਖਾ ਤੇ ਫਿਰ ਉਹ ਤੇ ਮੋਕੇ ਤੇ ਪੁਲਿਸ ਪਰਚਾ ਨਹੀਂ ਗੱਲ ਨਹੀਂ ਨਹੀਂ ਪਾਜੀ ਪੁਲਿਸ ਤੇ ਉਹ ਪਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਤੂ ਤਾਈ ਵੀ ਮੇਰੀ ਵੀਡੀਓ ਜਾਂਦੀ ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਦੇ ਵੱਡੇ ਵੱਡੇ ਕਰ ਲੈਨੇ ਆ ਤੇ ਪਰ ਵਾਦੇ ਆ ਤੇ ਜਰੂਰ ਕਿਉਂਕਿ ਚੱਲਿਆ ਕਰੀਏ ਮਲੂ ਖਰੀਓ ਇਹ ਵਾਦੇ ਆ ਤੇ ਕਿਉਂਕਿ ਝੂਠੇ ਦਿਲਾਸੇ ਜਿਹੜੇ ਦੇਣੇ ਤੇ ਝੂਠੇ ਦਿਲਾਸੇ ਦੇ ਕੇ ਵੋਟਾਂ ਲੈਣੀਆਂ ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ ਕਿਉਂਕਿ ਤੁਹਾਡਾ ਫਰਜ਼ ਉਦਨ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ ਦਿਵਾਲੇ ਗੱਡੀਆਂ ਕਮੋਨਾ ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ ਮੰਨ ਲਓ ਅੱਜ ਕਿੱਥੇ ਅੱਧੇ ਘੰਟੇ ਬਾਦਾਂ ਪ੍ਰਸ਼ਾਸਨ ਆਇਆ ਵਾ ਪ੍ਰਸ਼ਾਸਨ ਨੇ ਵੀ ਕੀ ਕੀਤਾ ਇੱਥੇ ਵੀਰ ਨੌਜਵਾਨ ਆ ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ ਥੋੜਾ ਕ ਖਰੇ ਉੱਤਰਿਆ ਕਰੋ ਕਿਉਂਕਿ ਝੂਠੇ ਸੰਕਤ ਨੇ ਉਦਲਾਸੇ ਨਹੀਂ ਦੇਈਦੇ ਹੁੰਦੇ ਕਿੱਡਾ ਵੱਡਾ ਹਾਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ ਕੀ ਲੱਗਦਾ ਕਿ ਐਕਸੀਡੈਂਟ ਤੇਜ਼ ਗਤੀ ਕਰ ਨਹੀਂ ਨਹੀਂ ਬਾਈ ਜੀ ਰੋਡ ਜਿਆਦਾ ਵੱਧ ਦੇ ਨਾਲ ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ ਕਿਉਂਕਿ ਕਿੰਨਾ ਮਤਲਬ ਕਿੰਨੀਆਂ ਗੱਡੀਆਂ ਨਿਕਲਦੀਆਂ ਕਿੰਨੀਆਂ ਜਾਂਦੀਆਂ ਮਤਲਬ ਛੋਟਾ ਯਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ ਤੇ ਕੀ ਗੱਲ ਇੱਥੇ ਨਹੀਂ ਪਤਾ ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ ਉਹ ਵੀ ਤਾਂ ਕਿਸਦਾ ਬੇਟਾ ਸੀ ਨਾ ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਦਾ ਮੈਂ ਸੀਐਮ ਐ ਜੋ ਕੀ ਦੱਲਣਾ ਚਾਹੂਗੀ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਮੈਂ ਤਾਂ ਲੋਕਾਂ ਨੂੰ ਦੇਖਿਆ ਕਿ ਗੱਡੀ ਤੇਜ਼ ਕਰਨ ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮੇਰੇ ਭਰਾਵਾ ਐਡੀ ਜੋ ਨਾਲ ਨਾ ਆਇਆ ਕਰੋ ਕਿਉਂਕਿ 10 ਮਿੰਟ ਕਰੋ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ ਹੁਣ ਚਲੋ ਚਾਹੇ ਟਰੱਕ ਵਾਲੇ ਦੀ ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ ਚਾਹੇ ਉਹ ਵੀਰ ਦੀ ਲਾ ਲਓ ਹੁਣ ਹਾਸਾ ਤੇ ਹੋ ਗਿਆ ਜਾਨ ਚਲੀ ਗਈ ਓਕੇ ਤੇ ਆਏ ਆ ਅਜੇ ਕਾਰਵਾਈ ਚੱਲ ਰਹੀ ਹੈ ਅਨੁ ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਹੋਇਆ ਐਕਸੀਡੈਂਟ ਤੇਜ਼ ਤਾਂ ਲੱਗਦਾ ਜੀ ਹਾਂ ਸਰ ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਦੇ ਕਾਰ ਡਰਾਈਵਰ ਤੇ ਕੋਹਣ ਨਾਲੋਂ ਅਲੱਗ ਹੋ ਗਈ ਘੜ ਨਾਲੋਂ ਇਹ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਪਰ ਫਰਵਰਕ ਮੈਂਬਰ ਪਹੁੰਚੇ ਨਹੀਂ ਅਜੇ ਨਹੀਂ ਆ ਰਹੇ ਆ ਦੇਖਾ ਟਰੱਕ ਡਰਾਈਵਰ ਤੇ ਟਰੱਕ ਦਾ ਵੀ ਕਾਫੀ ਨੁਕਸਾਨ ਆ ਅਗਲੇ ਪਹੀਏ ਦੋਨੇ ਲੱਥ ਗਏ ਆ ਜੀ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ ਹਰਸ ਤੇ ਟਰੱਕ ਡਰਾਈਵਰ ਕਿੱਧਰ ਨਹੀਂ ਮੌਕੇ ਤੇ ਭੱਜ ਗਿਆ ਛੱਡ ਗਿਆ ਕੋਈ ਪਹਿਚਾਨ ਹੋਈ ਆ ਜੀ ਕਾਰ ਡਰਾਈਵਰ ਦੀ ਇੱਕ ਕਾਰ ਵਾਲੇ ਦੀ ਪਛਾਣ ਹੋ ਗਈ ਆ ਕੀ ਨਾਮ ਹੈ ਉਹਨਾਂ ਦਾ ਜੀ ਕਿੱਥੋਂ ਦੇ ਰਹਿਣ ਆ ਗਏ ਨਹੀਂ ਅਜੇ ਨਹੀਂ ਇਹ ਵਾਜੀ ਸਹਬ ਪ੍ਰੀਤ ਸਿੰਘ ਵਾਪਨਾਮ ਹੈਗਾ ਜੀ ਰਵਿੰਦਰ ਸਿੰਘ ਉਹ ਵਾਸੀ ਸੁਲਤਾਨਵੰਦ ਰੋਡ ਅਜੀਤ ਨਗਰ ਹਾਊਸ ਨੰਬਰ 4 ਵਿਚਾਰ ਕੀ ਹੈ ਜੀ ਜੀ ਦਾ ਜੀ ਸਾਹਿਬ ਪ੍ਰੀਤ ਸਿੰਘ ਜੀ son of ਰਵਿੰਦਰ ਸਿੰਘ ਵਾਸੀ ਮਕਾਨ ਨੰਬਰ 54 ਅਜੀਤ ਨਗਰ ਸੁਲਤਾਨਵੰਦ ਰੋਡ ਅੰਮ੍ਰਿਤਸਰ ਤੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਪੁਲਿਸ ਵੱਲੋਂ ਜੀ ਕਾਰਵਾਈ ਅਜੇ ਤਾਂ ਮੌਕੇ ਤੇ ਪਹੁੰਚੀ ਹੈ ਜੀ ਫੋਟੋਗ੍ਰਾਫੀ ਕਰ ਲਈ ਹੈ ਗੱਡੀਆਂ ਪਾਸੇ ਕਰਾ ਰਹੇ ਆਂ ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆਂ ਜਿਹੜਾ ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ ਜਗ੍ਹਾ ਤਾਂ ਦੱਸੋ ਇਹ ਥਾਂ ਹੈਗੀ ਆ ਜੀ ਬਾਬਾ ਨੋ ਸਿੰਘ ਦੀ ਸਮਾਦ ਤੋਂ ਥੋੜਾ ਅੱਗੇ ਆ ਅਗਰਵਾਲੀ ਪਿੰਡ ਦਾ ਰਕਬਾ ਹੈਗਾ ਠੀਕ ਹੈ ਤੁਸੀਂ ਵੀ ਸੁਣਿਆ ਕਿ ਕਿਵੇਂ ਜਿਹੜੇ ਉੱਥੋਂ ਦੇ ਰਾਹਗੀਰ ਨੇ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਹੋਇਆ ਤਾਂ ਅਪੀਲ ਕਰਦੇ ਆ ਜਿੰਨੇ ਪੰਜਾਬ ਦੇ ਲੋਕ ਰਹਿਣ ਵਾਲੇ ਨੇ ਕਿ ਕਦੇ ਵੀ ਰੋਡ ਦੇ ਉੱਤੇ ਤੁਸੀਂ ਚੱਲਣਾ ਆਪਣੀ ਸੁਰੱਖਿਆ ਵੀ ਕਰਨੀ ਹੈ ਦੂਜੇ ਦੀ ਵੀ ਕਰਨੀ ਹੈ ਕਿਉਂਕਿ ਰੋਜ਼ਾਨਾ ਜਿਹੜੀ ਟ੍ਰੈਫਿਕ ਵਧ ਰਹੀ ਹੈ ਆਵਾਜਾਈ ਵਧ ਰਹੀ ਹੈ ਜਿਸ ਨੂੰ ਲੈ ਕੇ ਸੜਕ ਹਾਸੇ ਵਾਪਰਦੇ ਨੇ ਨੌਜਵਾਨ ਮੁੰਡੇ ਜਿਹੜੇ ਨੇ ਉਹਨਾਂ ਨੇ ਵੀ ਅਪੀਲ ਹੈ ਕਿ ਆਪਣੀ ਜਿਹੜੀ ਗੱਡੀਆਂ ਨੇ ਭਾਵੇਂ ਬਾਈਕ ਹੈ ਭਾਵੇਂ ਕੋਈ ਗੱਡੀ ਹੈ ਉਸ ਦੀ ਸਪੀਡ ਲਿਮਟ ਨਾਲ ਰੱਖੀ ਜਾਵੇ ਜੋ ਪੁਲਿਸ ਵੱਲੋਂ ਰੋੜਾ ਦੇ ਉੱਤੇ ਲਿਖ ਕੇ ਲਾਈ ਹੋਈ ਹੈ ਕਿਉਂਕਿ ਅੱਜ ਕੱਲ ਨਵੀਆਂ ਗੱਡੀਆਂ ਨੇ ਜੋ ਕਿ ਸੌ ਦੀ ਸਪੀਡ ਦੇ ਉੱਤੇ ਪਤਾ ਹੀ ਨਹੀਂ ਲੱਗਦਾ ਕਿ ਸੌ ਦੀ ਸਪੀਡ ਦੇ ਉੱਤੇ ਗੱਡੀ ਜਾ ਰਹੀ ਹੈ ਜਿਸ ਨੂੰ ਲੈ ਕੇ ਇਹ ਹਾਦਸਾ ਵਾਪਰਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਵੀ ਉਮੀਦ ਕਰਦੇ ਹਾਂ ਕਿ ਇਦਾਂ ਦਾ ਹਾਦਸਾ ਮੁੜ ਕੋਈ ਵਾਪਰੇ ਨਾ ਦੂਜਾ ਵੱਤਬਦ ਵੀਡੀਓ ਨੂੰ ਸ਼ੇਅਰ ਕਰੋ ਜਦੇ ਨਾਲ ਕਿ ਤੁਹਾਡਾ ਵੀ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਇਸ ਹਾਦਸੇ ਦਾ ਸ਼ਿਕਾਰ ਨਾ ਹੋਵੇ ਤੁਹਾਨੂੰ ਕਹਿੰਦਾ ਮੈਂ ਜਸਪ੍ਰੀਤ ਦੇ ਨਾਲ ਹਰਤੇ ਸਿੰਘ ਪੰਜਾਬ ਦੇ ਵਿੱਚ ਰੋਜ਼ਾਨਾ ਸੜਕਾਂ ਦੇ ਉੱਤੇ ਬੜੋੜੇ ਹਾਦਸੇ ਹੋ ਰਹੇ ਨੇ ਤੇਜ਼ ਰਫਤਾਰੀ ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਇਸ ਬਾਰੇ ਦੀ ਇੱਕ ਵੱਡੀ ਖਬਰ ਤੁਹਾਨੂੰ ਸੁਖਾਣ ਜਾ ਰਿਹਾ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਕਿ ਟਰੱਕ ਤੇ ਕਾਰ ਦੀ ਜਿਹੜੀ ਆਮੋ ਸਾਹਮਣੇ ਟੱਕਰ ਹੋਈ ਹੈ ਜਿਸ ਦੇ ਵਿੱਚ ਕਾਰ ਚਾਲਕ ਦੀ ਮੌਕੇ ਤੇ ਦੱਸਿਆ ਜਾ ਰਿਹਾ ਮੌਤ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਦੱਸਿਆ ਜਾ ਰਿਹਾ ਕਾਰ ਚਾਲਕ ਦਾ ਤੜ ਤੋਂ ਸਿਰ ਅਲੱਗ ਹੋ ਗਿਆ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਉਂਕਿ ਭਾਵੇਂ ਪੁਲਿਸ ਦਾਅਵੇ ਕਰ ਰਹੀ ਹੈ ਕਿ ਰੋਡਾਂ ਦੇ ਉੱਤੇ ਲਗਾਤਾਰ ਪੁਲਿਸ ਹਾਦਸੇ ਨੂੰ ਰੋਕਣ ਵਾਸਤੇ ਪੂਤਾ ਇੰਤਜ਼ਾਮ ਕਰ ਰਹੀ ਹੈ, ਓਵਰ ਸਪੀਡ ਦੇ ਨਾਕੇ ਲਗਾ ਰਹੀ ਹੈ ਪਰ ਅਜੇ ਵੀ ਕਿਤੇ ਨਾ ਕਿਤੇ ਰੋਡਾਂ ਦੇ ਉੱਤੇ ਤੇਜ਼ ਰਫਤਾਰੀ ਕਾਰਨ ਇਹ ਹਾਦਸੇ ਵਾਪਰ ਰਹੇ ਨੇ ਜਿਸ ਨੂੰ ਲੈ ਕੇ ਮੌਕੇ ਤੇ ਰਾਹਗੀਰਾਂ ਨੇ ਉਸ ਕਾਰ ਚਾਲਕ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤਾਂ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੀਆਂ ਜਿੱਥੇ ਕਿ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਕਿੰਨਾ ਭਿਆਨਕ ਹਾਦਸਾ ਜਿਹੜਾ ਉਹਨਾਂ ਨੇ ਆਪਣੀ ਅੱਖਾਂ ਨਾਲ ਵੇਖਿਆ ਕਿ ਮੇ ਜਿਹੜਾ ਨੌਜਵਾਨ ਦਸ ਜਿਹੜਾ ਸਿਰ ਧੜ ਤੋਂ ਲੱਗ ਹੋ ਗਿਆ ਪੁਲਿਸ ਨੂੰ ਲੋ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਕਿ ਤਰਨਤਾਰਨ ਇਲਾਕੇ ਦਾ ਇਹ ਰਹਿਣ ਵਾਲਾ ਨੌਜਵਾਨ ਸੀ ਜੋ ਕਿ ਜਾਤਰ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਵੱਲੋਂ ਹੀ ਕਰਕੇ ਦਿੱਤੀ ਹੈਗੀ ਤੇਜ ਦਫਤਰ ਸੀ ਗੱਡੀ ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਪੰਮਕੀ ਸੀਐਮ ਭਗਵਾਨਤ ਮਾਨ ਵੱਲੋਂ ਇੱਕ ਨਵੀਂ ਫੋਰਸ ਜਿਹੜੀ ਬਣਾਈ ਗਈ ਹੈ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਪਰ ਉਸ ਦੇ ਬਾਵਜੂਦ ਵੀ ਅਜੇ ਵੀ ਕਈ ਨਾ ਕਿਤੇ ਨਾ ਕਿਤੇ ਵੱਡੇ ਹਾਦਸੇ ਵਾਪਰ ਰਹੇ ਨੇ ਜਿਨ੍ਹਾਂ ਦੇ ਕਾਰਨ ਕਈ ਲੋਕਾਂ ਦੀਆਂ ਰੋਡਾਂ ਦੇ ਉੱਤੇ ਮੌਤਾਂ ਹੋ ਰਹੀਆਂ ਨੇ ਤੁਸੀਂ ਵੀ ਸੁਣੋਏ ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਰਿਹਾ ਸਾਂ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਆ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਗੱਡੀ ਆਲਾ ਵੀਰ ਇਧਰੋਂ ਆਉਂਦਿਆ ਸੀ ਤੇ ਉਧਰੋਂ ਟਰੱਕ ਵਾਲਾ ਆਉਂਦਿਆ ਸੀ ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ ਕਿਉਂਕਿ ਗੱਡੀ ਵਾਲਾ ਵੀ ਥੋੜਾਕ ਤੇਜ਼ ਹੀ ਤੇ ਤਦ ਕਰਕੇ ਉਹ ਵੀ ਦੀ ਡੈਥ ਹੋ ਗਈ ਆ ਤੁਹਾਡੇ ਸਾਹਮਣੇ ਐਕਸੀਡੈਂਟ ਹੋ ਗਿਆ ਨਹੀਂ ਮੈਂ ਥੋੜਾ ਥੋੜਾ ਪਿੱਛੇ ਜਾ ਜਾਂਦਾ ਅੱਛਾ ਜੀ ਹਾਂਜੀ ਫਿਰ ਐਕਸੀਡੈਂਟ ਹੋ ਵੀ ਸੀ ਜਦੋਂ ਤੁਸੀਂ ਦੇਖਿਆ ਹਾਂਜੀ ਵੀਰ ਜੀ ਉਦੋਂ ਤਾਂ ਮੌਤ ਹੋ ਗਈ ਸੀ ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਦੇਨ ਉਹ ਦੇਖਿਆ ਤੇ ਫਿਰ ਉਹ ਤੇ ਮੋਕੇ ਤੇ 20% ਨਹੀਂ ਨਹੀਂ ਪਾਜੀ ਪੁਲਿਸ ਤੇ ਉਹ ਪਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਤੋਂ ਤਾਈਂ ਵੀ ਮੇਰੀ ਵੀਡੀਓ ਜਾਂਦੀ ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਦੇ ਵੱਡੇ ਵੱਡੇ ਕਰ ਲੈਨੇ ਆ ਤੇ ਪਰ ਵਾਦਿਆਂ ਤੇ ਜਰੂਰ ਕਿਉਂਕਿ ਚੱਲਿਆ ਕਰੀਏ ਮਲੂ ਖਰੇ ਹੋ ਇਹ ਵਾਦਿਆਂ ਤੇ ਕਿਉਂਕਿ ਝੂਠੇ ਦਿਲਾਸੇ ਜਿਹੜੇ ਦੇਣੇ ਤੇ ਝੂਠੇ ਦਿਲਾਸੇ ਦੇ ਕੇ ਵੋਟਾਂ ਲੈਣੀਆਂ ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ ਕਿਉਂਕਿ ਤੁਹਾਡਾ ਫਰਜ਼ ਉਦਨ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ-ਦੁਆਲੇ ਗੱਡੀਆਂ ਘਮੋਨਾ ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ ਮੰਨ ਲਓ ਅੱਜ ਕਿੱਥੇ ਅੱਧੇ ਘੰਟੇ ਬਾਦਾਂ ਪ੍ਰਸ਼ਾਸਨ ਆਇਆ ਵਾ ਪ੍ਰਸ਼ਾਸਨ ਨੇ ਵੀ ਕੀ ਕੀਤਾ ਇੱਥੇ ਵੀਰ ਨੌਜਵਾਨ ਆ ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ ਥੋੜਾ ਕ ਖਰੇ ਉੱਤਰਿਆ ਕਰੋ ਕਿਉਂਕਿ ਝੂਠੇ ਸੰਕਤ ਨੇ ਦਲਾਸੇ ਨਹੀਂ ਦੇਈਦੇ ਹੁੰਦੇ ਕਿੱਡਾ ਵੱਡਾ ਹਾਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ ਕੀ ਲੱਗਦਾ ਕਿ ਐਕਸੀਡੈਂਟ ਤੇਜ਼ ਗਤੀ ਦਾ ਕਰ ਨਹੀਂ ਨਹੀਂ ਬਾਈ ਜੀ ਰੋਡ ਜਿਆਦਾ ਬਗੜਦੇ ਨਾਲ ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ ਕਿਉਂਕਿ ਕਿੰਨਾ ਮਤਲਬ ਕਿੰਨੀਆਂ ਗੱਡੀਆਂ ਨਿਕਲਦੀਆਂ ਕਿੰਨੀਆਂ ਜਾਂਦੀਆਂ ਮਤਲਬ ਛੋਟਾ ਯਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ ਤੇ ਕੀ ਗੱਲ ਇੱਥੇ ਨਹੀਂ ਪਤਾ ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ ਉਹ ਵੀ ਤਾਂ ਕਿਸਦਾ ਬੇਟਾ ਸੀ ਨਾ ਆਪਣੇ ਆਪ ਨੂੰ ਤੇ ਉਹ ਬੜਾ ਕਹਿਂਦਾ ਮੈਂ ਸੀਐਮ ਮੈਂ ਜੋ ਵੀ ਦੱਲੂ। ਕੋਈ ਨਹੀਂ ਕਹਿਣਾ ਚਾਹੂਗੀ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ। ਮੈਂ ਤਾਂ ਲੋਕਾਂ ਨੂੰ ਦੇਖਿਆ ਕਿ ਗੱਡੀ ਤੇਜ਼ ਕਰਨ ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮੇਰੇ ਭਰਾ ਵਾ ਐਡੀ ਜੋ ਨਾਲ ਨਾ ਆਇਆ ਕਰੋ ਕਿਉਂਕਿ 10 ਮਿੰਟ ਕਰੋ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ ਹੁਣ ਚਲੋ ਚਾਹੇ ਟਰੱਕ ਵਾਲੇ ਦੀ ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ ਚਾਹੇ ਉਹ ਵੀਰ ਦੀ ਲਾ ਲਓ ਹੁਣ ਹਾਸਾ ਤੇ ਹੋ ਗਿਆ ਨਾ ਜਾਨ ਚਲੀ ਗਈ ਓਕੇ ਤੇ ਆਏ ਆ ਅਜੇ ਕਾਰਵਾਈ ਚੱਲ ਰਹੀ ਹੈ ਅੰਨ ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਕਰਨ ਕਰ ਮਲੇ ਐਕਸੀਡੈਂਟ ਤੇਜ਼ ਤਾਂ ਲੱਗਦਾ ਜੀ ਹਾਂ ਸਰ ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਦੇ ਕਾਰ ਡਰਾਈਵਰ ਤੇ ਫੋਨ ਨਾਲੋਂ ਅਲੱਗ ਹੋ ਗਈ ਘੜ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਪਰ ਫੈਮਿਲੀ ਮੈਂਬਰ ਪਹੁੰਚੇ ਨਹੀਂ ਅਜੇ ਨਹੀਂ ਆ ਰਹੇ ਆ ਤੇ ਟਰੱਕ ਡਰਾਈਵਰ ਟਰੱਕ ਡਰਾਈਵਰ ਤਾਂ ਟਰੱਕ ਦਾ ਵੀ ਕਾਫੀ ਨੁਕਸਾਨ ਆ ਅਗਲੇ ਪਹੀਏ ਦੋਨੇ ਲੱਥ ਗਏ ਆ ਜੀ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ ਹਰਸ ਤੇ ਟਰੱਕ ਡਰਾਈਵਰ ਜਾਂ ਕਿੱਦਾਂ ਨਹੀਂ ਮੌਕੇ ਤੇ ਭੱਜ ਗਿਆ ਛੱਡ ਗਿਆ ਕੋਈ ਪਹਿਚਾਨ ਹੋਈ ਆ ਜੀ ਕਾਰ ਡਰਾਈਵਰ ਦੀ ਇੱਕ ਕਾਰ ਵਾਲੇ ਦੀ ਪਹਿਚਾਨ ਹੋ ਗਈ ਆ ਕੀ ਨਾਮ ਹੈ ਉਹਨਾਂ ਦਾ ਜੀ ਕਿੱਥੋਂ ਦੇ ਰਹਿਣ ਆਲੇ ਨਹੀਂ ਆ ਜੀ ਜੀ ਇਹਵਾ ਜੀ ਸਹੇਬ ਪ੍ਰੀਤ ਸਿੰਘ ਪਾਪਦਾਨ ਹੈਗਾ ਜੀ ਰਵਿੰਦਰ ਸਿੰਘ ਉਹ ਵਾਸੀ ਸੁਲਤਾਨਵੰਦ ਰੋਡ ਅਜੀਤ ਨਗਰ ਹਾਊਸ ਨੰਬਰ 4 ਦੀ ਵਿਚਾਰ ਕੀ ਹੈ ਜੀ ਦਵਾ ਜੀ ਸਾਹਿਬ ਪ੍ਰੀਤ ਸਿੰਘ ਜੀ son of ਰਵਿੰਦਰ ਸਿੰਘ ਵਾਸੀ ਮਕਾਨ ਨੰਬਰ 54 ਅ ਅਜੀਤ ਨਗਰ ਸੁਲਤਾਨਵੰਦ ਰੋਡ ਅੰਮ੍ਰਿਤਸਰ ਤੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੀ ਕਾਰਵਾਈ ਅਜੇ ਤਾਂ ਮੌਕੇ ਤੇ ਪਹੁੰਚੀ ਆ ਜੀ ਫੋਟੋਗ੍ਰਾਫੀ ਕਰ ਲਈ ਹੈ ਗੱਡੀਆਂ ਪਾਸੇ ਕਰਾ ਰਹੇ ਆ ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ ਸਰ ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ ਜਗ੍ਹਾ ਦਾ ਨਾਮ ਇਹ ਜਗਾ ਹੈਗੀ ਆ ਜੀ ਬਾਬਾ ਨੋ ਸਿੰਘ ਦੀ ਸਮਾਹ ਤੋਂ ਥੋੜਾ ਅੱਗੇ ਆ ਅਗਰਵਾਲੀ ਪਿੰਡ ਦਾ ਰਕਬਾ ਹੈਗਾ ਠੀਕ ਹੈ ਤੁਸੀਂ ਵੀ ਸੁਣਿਆ ਕਿ ਕਿਵੇਂ ਜਿਹੜੇ ਉੱਥੋਂ ਦੇ ਰਾਹਗੀਰ ਨੇ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਹੋਇਆ ਤਾਂ ਅਪੀਲ ਕਰਦੇ ਆ ਜਿੰਨੇ ਪੰਜਾਬ ਦੇ ਲੋਕ ਰਹਿਣ ਵਾਲੇ ਨੇ ਕਿ ਕਦੇ ਵੀ ਰੋਡ ਦੇ ਉੱਤੇ ਤੁਸੀਂ ਚੱਲਣਾ ਆਪਣੀ ਸੁਰੱਖਿਆ ਵੀ ਕਰਨੀ ਹੈ ਦੂਜੇ ਦੀ ਵੀ ਕਰਨੀ ਹੈ ਕਿਉਂਕਿ ਰੋਜ਼ਾਨਾ ਜਿਹੜੀ ਟ੍ਰੈਫਿਕ ਵੱਧ ਰਹੀ ਹੈ ਆਵਾਜ਼ਾਂ ਵੀ ਵੱਧ ਰਹੀ ਹੈ ਜਿਸ ਨੂੰ ਲੈ ਕੇ ਸੜਕ ਹਾਦਸੇ ਵਾਪਰਦੇ ਨੇ ਨੌਜਵਾਨ ਮੁੰਡੇ ਜਿਹੜੇ ਨੇ ਉਹਨਾਂ ਨੇ ਵੀ ਅਪੀਲ ਹੈ ਕਿ ਆਪਣੀ ਜਿਹੜੀਆਂ ਗੱਡੀਆਂ ਨੇ ਭਾਵੇਂ ਬਾਈਕ ਹੈ ਭਾਵੇਂ ਕੋਈ ਗੱਡੀ ਹੈ ਉਸ ਦੀ ਸਪੀਡ ਲਿਮਟ ਨਾਲ ਰੱਖੀ ਜਾਵੇ ਜੋ ਪੁਲਿਸ ਵੱਲੋਂ ਰੋਡਾਂ ਦੇ ਉੱਤੇ ਲਿਖ ਕੇ ਲਾਈ ਹੋਈ ਹੈ ਕਿਉਂਕਿ ਅੱਜ ਕੱਲ ਨਵੀਆਂ ਗੱਡੀਆਂ ਨੇ ਜੋ ਕਿ ਸੌ ਦੀ ਸਪੀਡ ਦੇ ਉੱਤੇ ਪਤਾ ਹੀ ਨਹੀਂ ਲੱਗਦਾ ਕਿ ਸੌ ਦੀ ਸਪੀਡ ਦੇ ਉੱਤੇ ਗੱਡੀ ਜਾ ਰਹੀ ਹੈ ਜਿਸ ਨੂੰ ਲੈ ਕੇ ਇਹ ਹਾਦਸਾ ਵਾਪਰ ਰਿਹਾ ਹੈ ਤਾਂ ਆਉਣ ਵਾਲੇ ਦਿਨਾਂ ਵਿੱਚ ਵੀ ਉਮੀਦ ਇਦਾਂ ਤਾਂ ਹਾਦਸਾ ਮੁੜ ਕੋਈ ਵਾਪਰੇ ਨਾ ਦੂਜਾ ਬਹੁਤ ਬਹੁਤ ਵੀਡੀਓ ਨੂੰ ਸ਼ੇਅਰ ਕਰੋ ਜਦੇ ਨਾਲ ਕਿ ਤੁਹਾਡਾ ਵੀ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਇਸ ਹਾਦਸੇ ਦਾ ਸ਼ਿਕਾਰ ਨਾ ਹੋਵੇ ਤੁਹਾਨੂੰ ਕਹਿੰਦਾ ਮੈਂ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਜੀ ਪੰਜਾਬ ਦੇ ਵਿੱਚ ਰੋਜ਼ਾਨਾ ਸੜਕਾਂ ਦੇ ਉੱਤੇ ਬੜੂੜੇ ਹਾਦਸੇ ਹੋ ਰਹੇ ਨੇ ਤੇਜ਼ ਰਫਤਾਰੀ ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਇਸ ਸਬੰਧੀ ਇੱਕ ਕਬੱਡੀ ਖਬਰ ਤੁਹਾਨੂੰ ਸੁਖਾਣ ਜਾ ਰਿਹਾ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਕਿ ਟਰੱਕ ਤੇ ਕਾਰ ਦੀ ਜਿਹੜੀ ਆਮੋ ਸਾਹਮਣੇ ਟੱਕਰ ਹੋਈ ਹੈ ਜਿਸ ਦੇ ਵਿੱਚ ਕਾਰ ਚਾਲਕ ਦੀ ਮੌਕੇ ਤੇ ਦੱਸਿਆ ਜਾ ਰਿਹਾ ਮੌਤ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਦੱਸਿਆ ਜਾ ਰਿਹਾ ਕਾਰ ਚਾਲਕ ਦਾ ਤੜ ਤੋਂ ਸਿਰ ਅਲੱਗ ਹੋ ਗਿਆ। ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਉਂਕਿ ਭਾਵੇਂ ਪੁਲਿਸ ਦਾਅਵੇ ਕਰ ਰਹੀ ਹੈ ਕਿ ਰੋਡਾਂ ਦੇ ਉੱਤੇ ਲਗਾਤਾਰ ਪੁਲਿਸ ਹਾਦਸੇ ਨੂੰ ਰੋਕਣ ਵਾਸਤੇ ਪੂਤਾ ਇਂਤਜ਼ਾਮ ਕਰ ਰਹੀ ਹੈ, ਓਵਰ ਸਪੀਡ ਦੇ ਨਾਕੇ ਲਗਾ ਰਹੀ ਹੈ ਪਰ ਅਜੇ ਵੀ ਕਿਤੇ ਨਾ ਕਿਤੇ ਰੋੜਾਂ ਦੇ ਉੱਤੇ ਤੇਜ਼ ਰਫਤਾਰੀ ਕਾਰਨ ਇਹ ਹਾਦਸੇ ਵਾਪਰ ਰਹੇ ਨੇ ਜਿਸ ਨੂੰ ਲੈ ਕੇ ਮੌਕੇ ਤੇ ਰਾਹਗੀਰਾਂ ਨੇ ਉਸ ਕਾਰ ਚਾਲਕ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤਾਂ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਤਸਵੀਰਾਂ ਦਿਖਾਉਣ ਜਾ ਰਹੀਆਂ ਜਿੱਥੇ ਕਿ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਕਿੰਨਾ ਭਿਆਨਕ ਹਾਦਸਾ ਜਿਹੜਾ ਉਹਨਾਂ ਨੇ ਆਪਣੀ ਅੱਖਾਂ ਨਾਲ ਵੇਖਿਆ ਕਿ ਮੇ ਜਿਹੜਾ ਨੌਜਵਾਨ 10 ਸਾਲ ਦਾ ਟਰ ਤੋਂ ਲੱਗ ਹੋ ਗਿਆ ਪੁਲਿਸ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਕਿ ਤਰੰਤਰ ਇਲਾਕੇ ਦਾ ਇਹ ਰਹਿਣ ਵਾਲਾ ਨੌਜਵਾਨ ਸੀ ਜੋ ਕਿ ਅਜਾਤਰ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਨੂੰ ਲੋਈ ਕਰਕੇ ਦਿੱਤੀ ਹੈਗੀ ਤੇਜ ਰਫਤਾਰ ਸੀ ਗੱਡੀ ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਪੰਮਕੀ ਸੀਐਮ ਭਗਵਾਨ ਤਮਾਨ ਵੱਲੋਂ ਇੱਕ ਨਵੀਂ ਫੋਰਸ ਜਿਹੜੀ ਬਣਾਈ ਗਈ ਹੈ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ ਪਰ ਉਸ ਦੇ ਬਾਵਜੂਦ ਵੀ ਅਜੇ ਵੀ ਕਈ ਨਾ ਕਿਤੇ ਨਾ ਕਿਤੇ ਵੱਡੇ ਹਾਦਸੇ ਵਾਪਰ ਰਹੇ ਨੇ ਜਿਨ੍ਹਾਂ ਦੇ ਕਾਰਨ ਕਈ ਲੋਕਾਂ ਦੀਆਂ ਰੋਡਾਂ ਦੇ ਉੱਤੇ ਮੌਤਾਂ ਹੋ ਰਹੀਆਂ ਨੇ ਤੁਸੀਂ ਵੀ ਸੁਣੋਏ ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਰਿਹਾ ਸਾਂ ਤੇ ਮੈਂ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਆ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਗੱਡੀ ਵਾਲਾ ਵੀਰ ਇਧਰੋਂ ਆਉਂ ਰਿਹਾ ਸੀ ਤੇ ਉਧਰੋਂ ਟਰੱਕ ਵਾਲਾ ਆਉਂ ਰਿਹਾ ਸੀ ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ ਕਿਉਂਕਿ ਗੱਡੀ ਵਾਲਾ ਵੀ ਥੋੜਾ ਕ ਤੇਜ਼ ਹੀ ਤੇ ਤਦ ਕਰਕੇ ਉਹ ਵੀ ਦੀ ਡੈਥ ਹੋ ਗਈ ਆ ਤੁਹਾਡੇ ਸਾਹਮਣੇ ਐਕਸੀਡੈਂਟ ਹੋ ਗਿਆ ਨਹੀਂ ਮੈਂ ਥੋੜਾ ਥੋੜਾ ਪਿੱਛੇ ਜਾ ਜਾਂਦਾ ਅੱਛਾ ਜੀ ਹਾਂਜੀ ਫਿਰ ਐਕਸੀਡੈਂਟ ਹੋ ਗਈ ਸੀ ਜਦੋਂ ਤੁਸੀਂ ਦੇਖਿਆ ਹਾਂਜੀ ਵੀਰ ਜੀ ਉਦੋਂ ਤਾਂ ਮੌਤ ਹੋ ਗਈ ਸੀ ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਉਹ ਤੇ ਮੌਕੇ ਤੇ 100% ਨਹੀਂ ਗੱਲ ਨਹੀਂ ਨਹੀਂ ਪਾਜੀ ਪੁਲਿਸ ਤੇ ਉਹ ਪਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਤੋਂ ਤਾਈ ਵੀ ਮੇਰੀ ਵੀਡੀਓ ਜਾਂਦੀ ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਦੇ ਵੱਡੇ ਵੱਡੇ ਕਰ ਲੈਨੇ ਆ ਪਰ ਵਾਦਿਆਂ ਤੇ ਜਰੂਰ ਕਿਉਂਕਿ ਚੱਲਿਆ ਕਰੀਏ ਮਲੂ ਖਰੀਓ ਇਹ ਵਾਦਿਆਂ ਤੇ ਕਿਉਂਕਿ ਝੂਠੇ ਦਿਲਾਸੇ ਜਿਹੜੇ ਦੇਣੇ ਤੇ ਝੂਠੇ ਦਿਲਾਸੇ ਦੇ ਕੇ ਵੋਟਾਂ ਲੈਣੀਆਂ ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ ਕਿਉਂਕਿ ਤੁਹਾਡਾ ਫਰਜ ਉਦਨ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ-ਦੁਆਲੇ ਗੱਡੀਆਂ ਘਮੋਨਾ ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ ਮੰਨ ਲਓ ਅੱਜ ਕਿੱਥੇ ਅੱਧੇ ਘੰਟੇ ਬਾਦਾਂ ਪ੍ਰਸ਼ਾਸਨ ਆਇਆ ਵਾ ਪ੍ਰਸ਼ਾਸਨ ਨੇ ਵੀ ਕੀ ਕੀਤਾ ਇੱਥੇ ਵੀਰ ਨੌਜਵਾਨ ਆ ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨੇ ਨਾ ਥੋੜਾ ਕ ਖਰੇ ਉੱਤਰਿਆ ਕਰੋ ਕਿਉਂਕਿ ਝੂਠੇ ਸੰਤਨ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ ਕਿੱਡਾ ਵੱਡਾ ਹਾਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ ਕੀ ਲੱਗਦਾ ਕਿ ਐਕਸੀਡੈਂਟ ਤੇਜ ਗਤੀ ਤੇ ਆ ਰਿਹਾ ਨਹੀਂ ਨਹੀਂ ਬਾਈ ਜੀ ਰੋਡ ਜਿਆਦਾ ਬੱਦਲ ਦੇ ਨਾਲ ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ ਕਿਉਂਕਿ ਕਿੰਨਾ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ ਕਿੰਨੀਆਂ ਜਾਂਦੀਆਂ ਮੰਨ ਲਓ ਛੋਟਾ ਯਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ ਤੇ ਕੀ ਗੱਲ ਇੱਥੇ ਨਹੀਂ ਪਤਾ ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ ਉਹ ਵੀ ਤਾਂ ਕਿਸਦਾ ਬੇਟਾ ਸੀ ਨਾ ਆਪਣੇ ਆਪ ਨੂੰ ਤੇ ਉਹ ਬੜਾ ਕਹਿਣਦਾ ਮੈਂ ਸੀਐਮ ਮੈਂ ਜੋ ਵੀ ਜਾਲੋ ਕੋਈ ਵੀ ਕਹਿਣਾ ਚਾਹੋਗੇ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਮੈਂ ਤਾਂ ਲੋਕਾਂ ਨੂੰ ਦੇਖਿਆ ਕਿ ਗੱਡੀ ਤੇਜ਼ ਕਰਨ ਮੈਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮੇਰੇ ਭਰਾਵਾ ਐਡੀ ਜੋ ਨਾਲ ਨਾ ਆਇਆ ਕਰੋ ਕਿਉਂਕਿ 10 ਮਿੰਟ ਕਰੋ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ ਹੁਣ ਚਲੋ ਚਾਹੇ ਟਰੱਕ ਵਾਲੇ ਦੀ ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ ਚਾਹੇ ਉਹ ਵੀਰ ਦੀ ਲਾ ਲਓ ਹੁਣ ਹਾਸਾ ਤੇ ਹੋ ਗਿਆ ਨਾ ਜਾਨ ਚਲੀ ਗਈ ਓਕੇ ਤੇ ਆਏ ਹ ਅਜੇ ਕਾਰਵਾਈ ਚੱਲ ਰਹੀ ਹੈ ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ ਤੇਜ਼ ਤਾਂ ਲੱਗਦਾ ਜੀ ਹਾਂ ਸਰ ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਦੇ ਕਾਰ ਡਰਾਈਵਰ ਤੇ ਪੌਣ ਨਾਲੋਂ ਅਲੱਗ ਹੋ ਗਈ ਘਟ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਪਰ ਫੈਮਿਲੀ ਮੈਂਬਰ ਪਹੁੰਚੇ ਨਹੀਂ ਅਜੇ ਨਹੀਂ ਆ ਰਹੇ ਆ ਤੇ ਕਾ ਟਰੱਕ ਡਰਾਈਵਰ ਤੇ ਟਰੱਕ ਡਰਾਈਵਰ ਤਾਂ ਕੱਕ ਦਾ ਵੀ ਕਾਫੀ ਨੁਕਸਾਨ ਆ ਅਗਲੇ ਪਹੀਏ ਦੋਨੇ ਲੱਥ ਗਏ ਜੀ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ ਹਰਾਸ ਤੇ ਟਰੱਕ ਡਰਾਈਵਰ ਕਿੱਥੇ ਨਹੀਂ ਮੌਕੇ ਤੇ ਭੱਜ ਗਿਆ ਛੱਡ ਗਿਆ ਕੋਈ ਪਹਿਚਾਨ ਹੋਈ ਆ ਜੀ ਕਾਰ ਡਰਾਈਵਰ ਦੀ ਇੱਕ ਕਾਰ ਵਾਲੇ ਦੀ ਪਛਾਣ ਹੋ ਗਈ ਆ ਕੀ ਨਾਮ ਆ ਉਹਨਾਂ ਦਾ ਜੀ ਕਿੱਥੋਂ ਦੇ ਰਹਿਣ ਆਗੇ ਨਹੀਂ ਅਜੀ ਨਹੀਂ ਇਹ ਵਾਜੀ ਸਹੇਬ ਪ੍ਰੀਤ ਸਿੰਘ ਪਾਪਦਾਨ ਹੈਗਾ ਜੇ ਰਵਿੰਦਰ ਸਿੰਘ ਤੇ ਵਾਸੀ ਸੁਲਤਾਨਪੁਰ ਰੋਡ ਅਜੀਤ ਨਗਰ ਹਾਊਸ ਨੰਬਰ 43 ਬਾਰੇ ਕੀ ਵਿਚਾਰ ਕੀ ਹੈ ਜੀ ਮਹਾਰਾਜ ਜੀ ਸਾਹਿਬ ਪ੍ਰੀਤ ਸਿੰਘ ਜੀ son of ਰਵਿੰਦਰ ਸਿੰਘ ਵਾਸੀ ਮਕਾਨ ਨੰਬਰ 54 ਅਜੀਤ ਨਗਰ ਸੁਲਤਾਨਵੰਦ ਰੋਡ ਅੰਮ੍ਰਿਤਸਰ ਤੇ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਜੀ ਕਾਰਵਾਈ ਅਸੀਂ ਤਾਂ ਮੌਕੇ ਤੇ ਪਹੁੰਚੇ ਆ ਜੀ ਫੋਟੋਗ੍ਰਾਫੀ ਕਰ ਲਈ ਹੈ ਗੱਡੀਆਂ ਪਾਸੇ ਕਰਾ ਰਹੇ ਆ ਬਾਡੀ ਕਾਰ ਦੇ ਵਿੱਚ ਫਸੀ ਪਈ ਪੂਰੀ ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ ਸਰ ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ ਜਗ੍ਹਾ ਤਾਂ ਦੱਸੋ ਇੱਧਰ ਤਾਂ ਹੈਗੀ ਆ ਜੀ ਬਾਬਾ ਨੋ ਸਿੰਘ ਦੀ ਸਮਾਤ ਤੋਂ ਥੋੜਾ ਅੱਗੇ ਆ ਅਗਰਵਾਲੀ ਪਿੰਡ ਦਾ ਰਕਬਾ ਹੈ ਤੁਸੀਂ ਸੁਣਿਆ ਕਿ ਕਿਵੇਂ ਜਿਹੜੇ ਉੱਥੋਂ ਦੇ ਰਾਹਗੀਰ ਨੇ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਹੋਇਆ ਹੈ ਤਾਂ ਅਪੀਲ ਕਰਦੇ ਹਾਂ ਜਿੰਨੇ ਪੰਜਾਬ ਦੇ ਲੋਕ ਰਹਿਣ ਵਾਲੇ ਨੇ ਕਿ ਕਦੇ ਵੀ ਰੋਡ ਦੇ ਉੱਤੇ ਤੁਸੀਂ ਚੱਲਣਾ ਆਪਣੀ ਸੁਰੱਖਿਆ ਵੀ ਕਰਨੀ ਹੈ ਦੂਜੇ ਦੀ ਵੀ ਕਰਨੀ ਹੈ ਕਿਉਂਕਿ ਰੋਜ਼ਾਨਾ ਜਿਹੜੀ ਟ੍ਰੈਫਿਕ ਵਧ ਰਹੀ ਹੈ ਆਵਾਜਾਈ ਵਧ ਰਹੀ ਹੈ ਜਿਸ ਨੂੰ ਲੈ ਕੇ ਸੜਕ ਹਾਦਸੇ ਵਾਪਰਦੇ ਨੇ ਨੌਜਵਾਨ ਮੁੰਡੇ ਜਿਹੜੇ ਨੇ ਉਹਨਾਂ ਨੂੰ ਵੀ ਅਪੀਲ ਹੈ ਕਿ ਆਪਣੀ ਜਿਹੜੀ ਗੱਡੀਆਂ ਨੇ ਭਾਵੇਂ ਬਾਈਕ ਹੈ ਭਾਵੇਂ ਕੋਈ ਗੱਡੀ ਹੈ ਉਸ ਦੀ ਸਪੀਡ ਲਿਮਟ ਨਾਲ ਰੱਖੀ ਜਾਵੇ ਜੋ ਪੁਲਸ ਵੱਲੋਂ ਰੋੜਾ ਦੇ ਉੱਤੇ ਲਿਖ ਕੇ ਲਾਈ ਹੋਈ ਹੈ ਕਿਉਂਕਿ ਅੱਜਕੱਲ ਨਵੀਆਂ ਗੱਟੀਆਂ ਨੇ ਜੋ ਕਿ 100 ਦੀ ਸਪੀਡ ਦੇ ਉੱਤੇ ਪਤਾ ਹੀ ਨਹੀਂ ਲੱਗਦਾ ਕਿ 100 ਦੀ ਸਪੀਡ ਦੇ ਉੱਤੇ ਗੱਡੀ ਜਾ ਰਹੀ ਹੈ ਜਿਸ ਨੂੰ ਲੈ ਕੇ ਇਹ ਹਾਦਸਾ ਵਾਪਰਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਵੀ ਉਮੀਦ ਕਰਦੇ ਹਾਂ ਕਿ ਐਦਾਂ ਦਾ ਹਾਦਸਾ ਮੁੜ ਕੋਈ ਵਾਪਰੇ ਨਾ ਦੂਜਾ ਬਤਵਤ ਬਤ ਵੀਡੀਓ ਨੂੰ ਸ਼ੇਅਰ ਕਰਿਓ ਜਦੇ ਨਾਲ ਕਿ ਤੁਹਾਡਾ ਵੀ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਇਸ ਹਾਦਸੇ ਦਾ ਸ਼ਿਕਾਰ ਨਾ ਹੋਵੇ ਤੁਹਾਨੂੰ ਕਹਿੰਦਾ ਮੈਂ ਜਸਪ੍ਰੀਤ ਦੇ ਨਾਲ ਹਰਤੇ ਸਿੰਘ ਦੇ ਪੰਜਾਬ ਦੇ ਵਿੱਚ ਰੋਜ਼ਾਨਾ ਸੜਕਾਂ ਦੇ ਉੱਤੇ ਬੜੂੜੇ ਹਾਦਸੇ ਹੋ ਰਹੇ ਨੇ ਤੇਜ਼ ਰਫਤਾਰੀ ਜਿਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਇਸ ਬਾਰੇ ਦੀ ਇੱਕ ਵੱਡੀ ਖਬਰ ਤੁਹਾਨੂੰ ਸੁਖਾਣ ਜਾ ਰਿਹਾ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਇੱਕ ਟਰੱਕ ਤੇ ਕਾਰ ਦੀ ਜਿਹੜੀ ਆਮੋ ਸਾਹਮਣੇ ਟੱਕਰ ਹੋਈ ਹੈ ਜਿਸ ਦੇ ਵਿੱਚ ਕਾਰ ਚਾਲਕ ਦੀ ਮੌਕੇ ਤੇ ਦੱਸਿਆ ਜਾ ਰਿਹਾ ਮੌਤ ਹੋ ਗਈ ਹੈ ਹਾਦਸਾ ਇੰਨਾ ਭਿਆਨਕ ਸੀ ਦੱਸਿਆ ਜਾ ਰਿਹਾ ਕਾਰ ਚਾਲਕ ਦਾ ਧੜ ਤੋਂ ਸਿਰ ਅਲੱਗ ਹੋ ਗਿਆ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਉਂਕਿ ਪਾਵੇਂ ਪੁਲਿਸ ਦਾਅਵੇ ਕਰ ਰਹੀ ਹੈ ਕਿ ਰੋਡਾਂ ਦੇ ਉੱਤੇ ਲਗਾਤਾਰ ਪੁਲਿਸ ਹਾਦਸੇ ਨੂੰ ਰੋਕਣ ਵਾਸਤੇ ਪੂਤਾ ਇਤਿਜਾਮ ਕਰ ਰਹੀ ਹੈ ਓਵਰ ਸਪੀਡ ਦੇ ਨਾਕੇ ਲਗਾ ਰਹੀ ਹੈ ਪਰ ਅਜੇ ਵੀ ਕਿਤੇ ਨਾ ਕਿਤੇ ਰੋਡਾਂ ਦੇ ਉੱਤੇ ਤੇਜ਼ ਰਫਤਾਰੀ ਕਾਰਨ ਇਹ ਹਾਦਸੇ ਵਾਪਰ ਰਹੇ ਨੇ ਜਿਸ ਨੂੰ ਲੈ ਕੇ ਮੌਕੇ ਤੇ ਰਾਹਗੀਰਾਂ ਨੇ ਉਸ ਕਾਰ ਚਾਲਕ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਤਾਂ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੀਆਂ ਜਿੱਥੇ ਕਿ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਕਿੰਨਾ ਭਿਆਨਕ ਹਾਦਸਾ ਜਿਹੜਾ ਉਹਨਾਂ ਨੇ ਆਪਣੀ ਅੱਖਾਂ ਨਾਲ ਵੇਖਿਆ ਕਿਵੇਂ ਜਿਹੜਾ ਨੌਜਵਾਨ ਦਸ ਜਿਹੜਾ ਸਿਰ ਧੜ ਤੋਂ ਲੱਗ ਹੋ ਗਿਆ ਪੁਲਿਸ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਦੱਸਿਆ ਜਾ ਰਿਹਾ ਕਿ ਤਰਨਤਾਰਨ ਇਲਾਕੇ ਦਾ ਇਹ ਰਹਿਣ ਵਾਲਾ ਨੌਜਵਾਨ ਸੀ ਜੋ ਕਿ ਆਜਾਤਾਂ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਵੱਲੋਂ ਹੀ ਜਾਣਕਾਰੀ ਦਿੱਤੀ ਹੈ ਕਿ ਤੇਜ਼ ਰਫ਼ਤਾਰ ਸੀ ਗੱਡੀ ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਤਾਂ ਮਮੀ ਕੀ ਸੀਮ ਭਗਵਾਨਤ ਮਾਨ ਵੱਲੋਂ ਇੱਕ ਨਵੀਂ ਫੋਰਸ ਜਿਹੜੀ ਬਣਾਈ ਗਈ ਹੈ ਸੁਰੱਖਿਆ ਫੋਰਸ ਬਣਾਈ ਗਈ ਹੈ ਪਰ ਉਸ ਦੇ ਬਾਵਜੂਦ ਵੀ ਅਜੇ ਵੀ ਕਈ ਨਾ ਕਿਤੇ ਨਾ ਕਿਤੇ ਵੱਡੇ ਹਾਦਸੇ ਵਾਪਰ ਰਹੇ ਨੇ ਜਿਨ੍ਹਾਂ ਦੇ ਕਾਰਨ ਕਈ ਲੋਕਾਂ ਦੀਆਂ ਰੋਡਾਂ ਦੇ ਉੱਤੇ ਮੌਤਾਂ ਹੋ ਰਹੀਆਂ ਨੇ ਤੁਸੀਂ ਵੀ ਸੁਣੋਏ ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਰਿਹਾ ਸਾਂ ਤੇ ਮਮੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਆ ਕਾਫੀ ਵੱਡਾ ਨੁਕਸਾਨ ਹੋਇਆ